ਸਵਾਗਤ ਹੈ ਤੁਹਾਡਾ ਸਭ ਦਾ ਮੇਰੀ ਨਵੀਂ ਵੀਡੀਓ 'ਚ ਦੋਸਤੋ। ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ। ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਹੈ, ਇੱਕ ਯੂਰਪ ਦੇ ਇੱਕ ਨਵੇਂ ਦੇਸ਼ ਦੇ ਵਿੱਚ ਜਾ ਰਹੇ ਹਾਂ। ਸੋ ਕਿਸ ਦੇਸ਼ 'ਚ ਜਾ ਰਹੇ ਹਾਂ ਇਹ ਤੁਹਾਨੂੰ ਅੱਗੇ ਚੱਲ ਕੇ ਦਿਖਾਊਂਗਾ। ਫਿਲਹਾਲ ਮੈਂ ਦੱਸ ਸਕਦਾ ਵੀ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਤੇ ਬੈਗ ਵਗੈਰਾ ਬੰਨ੍ਹ ਲਿਆ, ਟੈਕਸੀ ਨੂੰ ਆਰਡਰ ਕਰਤਾ ਤੇ ਪੰਜਾਂ ਮਿੰਟਾਂ ਤੱਕ ਆਪਾਂ ਚੱਲ ਜਾਣਾ। ਸੋ ਜੁੜੇ ਰਹੋ ਮੇਰੇ ਨਾਲ, ਆਪਾਂ ਚੱਲਦੇ ਹਾਂ ਅੱਜ ਯੂਰਪ ਦੇ ਇੱਕ ਹੋਰ ਮੁਲਕ ਦੇ ਵਿੱਚ। ਸੋ ਪਹੁੰਚ ਗਏ ਜੀ ਸੇਂਟ ਮਾਰਗਰੇਟ ਬੱਸ ਸਟੇਸ਼ਨ। ਸਵੇਰ ਸਵੇਰ ਦਾ ਟਾਈਮ ਆ, ਬੱਸ ਆ ਗਈ ਆ। ਤੇ ਹੁਣ ਆਪਾਂ ਚੱਲਦੇ ਹਾਂ ਏਅਰਪੋਰਟ ਈਸਟ ਮਿਡਲੈਂਡ ਨੂੰ। ਇੱਥੋਂ ਹੈਗਾ ਕਰੀਬ ਵੀਹ ਮੀਲ, ਅੱਧਾ ਕੁ ਘੰਟਾ ਲੱਗਦਾ। ਚੱਲਦੇ ਹਾਂ ਬੱਸ ਦੇ ਵਿੱਚ, ਫਿਰ ਕਰਦੇ ਹਾਂ ਗੱਲਬਾਤ। ਲਾਈਨ ਲੱਗ ਗਈ ਬੱਸ ਵਾਸਤੇ, ਟਾਈਮ ਪਰੇ ਪਹੁੰਚੇ ਪੂਰੇ ਪੂਰੇ, ਪਰ ਸਵੇਰ ਸਵੇਰ ਦਾ ਟਾਈਮ ਆ। ਬਾਏ ਬਾਏ ਲੈਸਟਰ, ਮਿਲਦੇ ਹਾਂ ਦਸ ਦਿਨ ਬਾਅਦ। ਲੈਸਟਰ ਦਾ ਸੇਂਟ ਮਾਰਗਰੇਟ ਬੱਸ ਸਟੇਸ਼ਨ ਛੱਡ ਚੱਲੇ ਆ ਜੀ, ਆਪਾਂ ਚੱਲੇ ਆ ਈਸਟ ਮਿਡਲੈਂਡ ਏਅਰਪੋਰਟ ਨੂੰ। ਸੋ ਲਓ ਵੀ ਮਿੱਤਰੋ, ਏਅਰਪੋਰਟ ਤੇ ਉੱਪਰ ਪਹੁੰਚ ਗਏ ਆ ਈਸਟ ਮਿਡਲੈਂਡ ਦੇ, ਤੇ ਸਵੇਰ ਸਵੇਰ ਦਾ ਵਕਤ ਆ। ਦੋ ਘੰਟੇ ਪਹਿਲਾਂ ਪਹੁੰਚ ਗਿਆ ਮੈਂ ਤਕਰੀਬਨ, ਕਿਉਂਕਿ ਦੋ ਕੁ ਘੰਟੇ ਪਹਿਲਾਂ ਤਾਂ ਕਹਿੰਦੇ ਪਹੁੰਚਣਾ ਹੀ ਚਾਹੀਦਾ। ਸੋ ਮਾਹੌਲ ਬਹੁਤ ਸੋਹਣਾ ਸਵੇਰੇ ਸਵੇਰੇ, ਕੋਈ ਗਰਮੀ ਨਹੀਂ। ਉੱਦਾਂ ਤਾਂ ਯੂਕੇ 'ਚ ਗਰਮੀ ਪੈ ਰਹੀ ਹੈ, ਪਰ ਇਸ ਵਕਤ ਮਾਹੌਲ ਬਹੁਤ ਵਧੀਆ ਸਵੇਰੇ। ਏਅਰਪੋਰਟ ਦੇ ਅੰਦਰ ਚੱਲਦੇ ਹਾਂ, ਫਿਰ ਤੁਹਾਨੂੰ ਅੰਦਰ ਦਾ ਹਾਲ ਦਿਖਾਉਂਦੇ ਹਾਂ। ਲੈਸਟਰ ਤੋਂ ਨਾ ਈਸਟ ਮਿਡਲੈਂਡ ਤੱਕ ਛੇ ਸੱਤ ਪਾਉਂਡ ਹੀ ਲੱਗਦੇ ਆ ਜੇ ਆਪਾਂ ਬੱਸ 'ਚ ਜਾਈਏ। ਜੇ ਟੈਕਸੀ ਦੇ ਵਿੱਚ ਆਉਣਾ ਹੋਵੇ ਏਅਰਪੋਰਟ ਲੈਸਟਰ ਤੋਂ ਤਾਂ ਪੱਚੀ ਤੀਹ ਤੀਹ ਕੁ ਪਾਉਂਡ ਲੱਗਦੇ ਆ, ਹਨਾ। ਤੇ ਬੱਸ ਛੇ ਸੱਤ ਪਾਉਂਡਾਂ 'ਚ ਆ ਜਾਂਦੀ ਹੈ। ਤੇ ਹਰ ਪੰਦਰਾਂ ਮਿੰਟ ਬਾਅਦ ਸੇਂਟ ਮਾਰਗਰੇਟ ਬੱਸ ਸਟੇਸ਼ਨ ਤੋਂ ਬੱਸ ਚੱਲਦੀ ਆ ਈਸਟ ਮਿਡਲੈਂਡ ਲਈ। ਅੱਧਾ ਘੰਟਾ ਲੱਗਦਾ ਸਿਰਫ, ਤੁਹਾਨੂੰ ਐ ਏਅਰਪੋਰਟ ਦੇ ਮੂਹਰੇ ਉਤਾਰ ਦਿੰਦੀ। ਉਹ ਸਾਹਮਣੇ ਆ ਗਿਆ ਜੀ ਡਿਪਾਰਚਰ। ਛੋਟਾ ਜਿਹਾ ਏਅਰਪੋਰਟ ਆ ਵੈਸੇ ਇਹ ਈਸਟ ਮਿਡਲੈਂਡ ਦਾ, ਪਰ ਵਧੀਆ ਸਹੂਲਤ ਆ। ਇੱਥੋਂ ਰਾਇਨਏਅਰ ਚੱਲਦੀ ਆ, ਜੈਟ ਜੈਟ ਟੂ ਕਿਹੜੀ ਆ, ਜੈਟ ਏਅਰਵੇਜ਼ ਟੂ ਉਹ ਚੱਲਦੀ ਆ। ਸੋ ਯੂਰਪ ਨੂੰ ਜਾਣ ਵਾਸਤੇ ਵਧੀਆ ਲਾਗੇ ਤੋਂ ਚਲੇ ਜਾਂਦੇ। ਇਹ ਹੈਗਾ ਜੈਟ ਟੂ।
ਆਪਾਂ ਜਾਣਾ ਰਾਇਨਏਅਰ ਦੇ ਪਰ। ਆਪਣੇ ਕੋਲ ਤਾਂ ਬੋਰਡਿੰਗ ਹੈਗਾ, ਆਪਾਂ ਨੇ ਕੁਛ ਨਹੀਂ ਕਰਾਉਣਾ, ਆਪਾਂ ਨੇ ਸਿੱਧਾ ਗੇਟਸ ਤੇ ਜਾਣਾ। ਸੋ ਆਪਾਂ ਜਾਣਾ ਸਿਕਿਉਰਿਟੀ ਸਿਕਿਉਰਿਟੀ ਵਾਲੇ ਪਾਸੇ ਨੂੰ ਫਸਟ ਡਿਪਾਰਚਰ। ਇੱਥੇ ਆਪਾਂ ਬੋਰਡਿੰਗ ਸਕੈਨ ਕਰਕੇ ਫਿਰ ਨਿਕਲਾਂਗੇ ਅੱਗੇ ਜੀ। ਸੋ ਬੋਰਡਿੰਗ ਸਕੈਨ ਕਰਨ ਤੋਂ ਬਾਅਦ ਆਪਾਂ ਨਿਕਲ ਆਏ ਆ ਜੀ ਅੱਗੇ। ਹੁਣ ਤਾਂ ਮੋਬਾਈਲ 'ਚ ਬੋਰਡਿੰਗ ਆ ਜਾਂਦਾ, ਹੁਣ ਤਾਂ ਪ੍ਰਿੰਟ ਕਰਨ ਦੀ ਵੀ ਲੋੜ ਨਹੀਂ। ਫਿਰ ਵੀ ਮੈਂ ਪ੍ਰਿੰਟ ਆਊਟ ਕੱਢ ਲੈਂਦਾ ਹੁੰਦਾ, ਜਦੋਂ ਵੀ ਮੈਂ ਆਉਂਦਾ ਨਾ ਏਅਰਪੋਰਟ, ਮੈਂ ਪ੍ਰਿੰਟ ਆਊਟ ਜ਼ਰੂਰ ਕੱਢ ਲੈਂਦਾ ਹੁੰਦਾ ਬੋਰਡਿੰਗ ਦਾ, ਈਜ਼ੀ ਰਹਿੰਦਾ। ਅਰਲੀ ਆ ਗਿਆ ਮੈਂ, ਦੋ ਤਿੰਨ ਘੰਟੇ ਪਏ ਆ ਹਜੇ, ਇਸ ਕਰਕੇ ਹਜੇ ਰਸ਼ ਵੀ ਨਹੀਂ ਹੈਗਾ ਜ਼ਿਆਦਾਤਰ, ਘੱਟ ਆ ਰਸ਼। ਸਿਕਿਉਰਿਟੀ ਹੋ ਗਈ ਆ, ਸਿਕਿਉਰਿਟੀ ਹੋਈ ਪਤਾ ਨਹੀਂ ਹਮੇਸ਼ਾ ਨਾ ਪਤਾ ਨਹੀਂ ਕਿਉਂ ਕਰਦੇ ਆ, ਜਦੋਂ ਵੀ ਸਿਕਿਉਰਿਟੀ ਹੋ ਜਾਂਦੀ ਆ। ਅਟੈਚ ਹੀ ਆ ਜਿਹੜਾ ਮੇਰਾ ਜੋ ਵੀ ਆਹ ਵਾਲਾ, ਪਤਾ ਨਹੀਂ ਕਿਆ ਉਹ ਇੱਕ ਲਿਕੁਇਡ ਜਿਹਾ ਲਵਾ ਕੇ ਦੇਖਦੇ ਆ, ਉਹਦੇ ਨਾਲ ਪਤਾ ਨਹੀਂ ਕਿਆ ਪ੍ਰੋਬਲਮ ਆ ਇਹਨਾਂ ਨੂੰ, ਹਰ ਇੱਕ ਵਾਰ ਸਾਈਡ ਤੇ ਕਰ ਦਿੰਦੇ ਆ। ਸੋ ਆ ਗਿਆ ਜੀ duty free shop. Nice duty free shop, ਵਾਕਈ ਘੁੰਮਣ ਦਾ ਮਜ਼ਾ ਆਉਂਦਾ ਨਾ। ਪਰਫਿਊਮ ਲੱਗੇ ਹੋਏ ਆ, ਲੇਡੀਜ਼ ਜੈਂਟਸ। ਏਅਰਪੋਰਟ ਦਿਖਾ ਦੇਵਾਂ, ਮੈਂ ਕਿਹਾ ਡਿਊਟੀ ਫ੍ਰੀ ਘੁਮਾ ਦੇਵਾਂ ਤੁਹਾਨੂੰ ਜਦ ਤੱਕ ਟਾਈਮ ਹੈਗਾ ਮੇਰੇ ਕੋਲ। ਆਓ ਵੋਡਕਾ, ਇਹ ਮੈਂ ਕੱਲ੍ਹ ਕੋਸਕੋ 'ਚ ਦਿਖਾਇਆ ਸੀਗਾ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ, ਉੱਥੇ ਸਸਤਾ ਲੱਗਿਆ ਹੋਇਆ ਸੀ, ਇੱਥੇ ਤਾਂ ਮਹਿੰਗਾ। ਦੋ ਇੱਥੇ ਇਕਵੰਜਾ ਪਾਉਂਡ ਦੀਆਂ ਲੱਗੀਆਂ ਹੋਈਆਂ, ਉੱਥੇ ਮੈਨੂੰ ਲੱਗਦਾ ਪੱਚੀ ਪਾਉਂਡ ਦੀ ਇੱਕ ਬੋਟਲ ਸੀਗੀ, ਪੱਚੀ ਤੋਂ ਦੀ ਘੱਟ ਸੀਗੀ, ਉੱਥੇ ਜ਼ਿਆਦਾ ਸਸਤਾ ਸੀਗਾ। ਐਪਰੋਲ ਕੰਪਾਰੀ, ਸਭ ਵਿਸਕੀਆਂ ਪਈਆਂ ਜੀ। ਇਹ ਇੱਦਾਂ ਦੀਆਂ ਚੀਜ਼ਾਂ ਤਾਂ ਯੂਰਪ 'ਚ ਜ਼ਿਆਦਾ ਸਸਤੀਆਂ ਇੱਥੇ ਨਾਲੋਂ। ਇੱਕ ਪਾਣੀ ਦੀ ਬੋਤਲ ਲੈਣੀ ਆ ਯਾਰ, ਆ ਪਈ ਆ। ਬੌਸ ਦਾ ਪਰਫਿਊਮ ਲੱਗਿਆ ਵਾ ਉਣਾਸੀ ਪਾਉਂਡ ਦਾ, ਛੋਟਾ ਲੱਗਿਆ ਵਾ ਤਿਰਸਠ ਦਾ। ਲੈ ਵੀ ਸਨ ਗਲਾਸਿਸ ਆ ਗਏ, ਰਾਈਬਨ ਰਾਈਬਨ ਰਾਡਾ। ਹੋਰ ਤਾਂ ਮੈਂ ਕੁਛ ਨਹੀਂ ਲੈਣਾ ਕਿ ਦੋ ਘੰਟੇ ਦੀ ਤਾਂ ਫਲਾਈਟ ਆ, ਉੱਥੇ ਜਾ ਕੇ ਹੀ ਲਊਂਗਾ ਜੇ ਕੁਛ ਲੈਣਾ ਹੋਇਆ। ਏਅਰਪੋਰਟ ਤੇ ਜਦੋਂ ਮੈਂ ਐਂਟਰ ਹੋਇਆ ਤਾਂ ਮੈਨੂੰ ਲੱਗਦਾ ਤਾਂ ਵੀ ਰਸ਼ ਹੈ ਨਹੀਂ, ਪਰ ਅੰਦਰ ਤਾਂ ਚੰਗਾ ਰਸ਼ ਆ ਯਾਰ। ਪੰਜਾਹ ਪਰਸੈਂਟ ਡਿਸਕਾਊਂਟ ਲੱਗਿਆ ਕੱਪੜੇ ਤੇ। ਦੇਖੋ ਲੇਡੀਜ਼, ਜਨਾਨੀਆਂ ਚਾਹੇ ਸਾਡੀਆਂ ਹੋਣ ਚਾਹੇ ਗੋਰੀਆਂ ਹੋਣ, ਕੱਪੜੇ ਪਿੱਛੇ ਤਾਂ ਬਸ ਸੇਲ ਲੱਗੀ ਵੀ ਆ, ਚੱਕ ਲੋ ਚੱਕ ਲੋ ਹੋਈ ਪਈ ਆ। ਅਤੇ ਬ੍ਰਾਂਡਡ ਟੀਮਾਂ ਦੀਆਂ, ਐਮੀਰੇਟਸ, ਸਭ ਫੁੱਟਬਾਲ ਪ੍ਰੇਮੀਆਂ ਦੀਆਂ। ਆਪਣਾ ਦੇਖੀਏ ਹਜੇ ਗੇਟ ਨੰਬਰ ਅਨਾਉਂਸ ਹੀ ਨਹੀਂ ਹੋਇਆ ਹਜੇ, ਮੈਨੂੰ ਲੱਗਦਾ ਟਾਈਮ ਬਹੁਤ ਪਿਆ। ਅੱਠ ਵਜੇ ਰਿਲੈਕਸ ਕਹਿੰਦੇ, ਹਜੇ ਰਿਲੈਕਸ ਹੋ ਜਾਓ। ਕ੍ਰੌਕਸ ਪਏ ਆ ਸਤਾਈ ਪਾਉਂਡ ਨੂੰ, ਇੰਡੀਆ ਤੋਂ ਸਸਤੇ ਮਿਲ ਜਾਂਦੇ ਆ, ਮੈਂ ਇੰਡੀਆ ਤੋਂ ਲਿਆ ਤਾਂ ਸੇਮ ਚੀਜ਼ ਆ। ਇਹ ਸਿਰਫ ਬ੍ਰਾਂਡ ਨੌਏ ਕਹਿਣਾ ਬ੍ਰਾਂਡ ਇਹ ਵਿਕਦਾ, ਬਾਕੀ ਤਾਂ ਚੀਜ਼ਾਂ ਤਾਂ ਸਾਰੀਆਂ ਉੱਧਰ ਤੋਂ ਹੀ ਬਣ ਕੇ ਆਉਂਦੀਆਂ ਇੰਡੀਆ ਚਾਈਨਾ ਤੋਂ। ਇੱਧਰ ਖੜ੍ਹੇ ਆ ਜਹਾਜ਼, ਟਾਈਮ ਹਜੇ ਦੋ ਘੰਟੇ ਪਏ ਆ। ਸੋ ਮੈਂ ਬਹਿ ਗਿਆ ਇੱਕ ਜਗ੍ਹਾ ਹੁਣ, ਜਦ ਗੇਟ ਖੁੱਲੂਗਾ ਫਿਰ ਇੱਥੋਂ ਨਿਕਲੋਗੇ। ਤਦ ਤੱਕ ਆਰਾਮ ਕਰਦੇ ਆ, ਉਧਰ ਜਹਾਜ਼ ਚੱਲਦੇ ਦੇਖਦੇ ਆ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਵੀ ਮੇਰੇ ਇਸ ਬੈਗ 'ਚ ਹੈ ਵੀ ਕੁਛ ਨਹੀਂ ਸੀਗਾ, ਪਰ ਉਹਨਾਂ ਨੇ ਫਿਰ ਵੀ ਸਿਕਿਉਰਿਟੀ ਵਾਲੇ ਨੇ ਸਾਈਡ 'ਤੇ ਕਰਤਾ ਅਤੇ ਇੱਕ ਲਿਕੁਇਡ ਜਿਹਾ ਲੈ ਕੇ ਉਹ ਸਾਰੇ ਪਾਸੇ ਘੁਮਾ ਕੇ ਕਿਸੇ ਨੂੰ ਬੈਗ ਦਿੱਤਾ ਤਾਂ ਨਹੀਂ ਆਪਣਾ, ਇਹ ਉਹ ਪੁੱਛਿਆ ਮੈਨੂੰ, ਉਹ ਤੋਂ ਬਾਅਦ ਰਿਲੀਜ਼ ਕਰਤਾ। ਮੈਨੂੰ ਲੱਗਦਾ ਇਹ ਫੋਰਨਰ ਨਾਲ ਹੀ ਕਰਦੇ ਆ ਇੱਦਾਂ, ਹੋਰ ਜਿਹੜੇ ਦੇਖ ਕੇ ਨਾ ਵੀ ਇਹ ਗੋਰਿਆਂ ਨਾਲ ਨਹੀਂ ਕਰਦੇ, ਬਰਾਊਨਾਂ ਨਾਲ ਹੀ ਕਰਦੇ ਆ, ਬਲੈਕ ਨਾਲ ਕਰਦੇ ਆ, ਸਾਡੇ ਲੋਕਾਂ ਨਾਲ ਜ਼ਿਆਦਾ ਕਰਦੇ ਆ ਇਹੋ ਜਿਹੇ ਕੰਮ। ਸਵੇਰੇ ਦੋ ਘੰਟੇ ਪਹਿਲਾਂ ਆ ਗਿਆ ਮੈਂ ਇੱਥੇ, ਹੈ ਨਾ। ਮੈਂ ਤਾਂ ਆਇਆ ਚੱਲ ਵੀ ਸਿਕਿਉਰਿਟੀ ਨੂੰ ਟਾਈਮ ਲੱਗ ਜਾਣਾ ਵੀ ਰਸ਼ ਹੋਊਗਾ, ਪਰ ਰਸ਼ ਤਾਂ ਹੈ ਨਹੀਂ ਸੀਗਾ। ਦਸ ਮਿੰਟ ਦੇ ਵਿੱਚ ਮੇਰੀ ਵਾਰੀ ਆ ਗਈ ਹੈ। ਦਸ ਮਿੰਟ ਦੇ ਵਿੱਚ ਮੈਂ ਕਲੀਅਰ ਹੋ ਗਿਆ ਅਤੇ ਹੁਣ ਘੰਟਾ ਹੋ ਗਿਆ ਮੈਨੂੰ ਇੱਥੇ ਬੈਠੇ ਨੂੰ, ਹਜੇ ਤੱਕ ਬੋਰਡਿੰਗ ਗੇਟ ਅਨਾਊਂਸ ਨਹੀਂ ਹੋਇਆ ਹੈਗਾ। ਹਜੇ ਵੀ ਇੱਕ ਘੰਟਾ ਸਵਾ ਘੰਟਾ ਪਿਆ ਫਲਾਈਟ ਨੂੰ। ਸਵੇਰੇ ਸਾਜਰੇ ਉੱਠ ਕੇ ਚਾਰ ਵਜੇ, ਪੌਣੇ ਚਾਰ ਦਾ ਉੱਠਿਆ ਮੈਂ, ਹੈ ਨਾ। ਔਖਾ ਹੋ ਜਾਂਦਾ ਜਿਹੜੀਆਂ ਸਵੇਰ ਦੇ ਅਰਲੀ ਦੀਆਂ ਫਲਾਈਟਾਂ ਉਹਦੇ ਵਿੱਚ। ਉਹ ਜੀ ਗੇਟ ਨੰਬਰ ਅਠਾਰਾਂ ਤੋਂ ਤੇਈ ਸਿੱਧਾ ਜਾਣਾ ਕਹਿੰਦੇ, ਫਿਰ ਉੱਪਰ ਚੜ੍ਹਨਾ ਇੱਕ ਵਾਰ। ਰਸ਼ ਘੱਟੇ ਆ, ਤੇਈ ਨੰਬਰ ਬੋਰਡਿੰਗ ਵੀ ਚੱਲ ਰਿਹਾ। ਬੜੀ ਹੈਰਾਨੀ ਦੀ ਗੱਲ ਆ ਵੀ ਇੰਨੇ ਘੱਟ ਬੰਦੇ ਆ। ਮੈਨੂੰ ਲੱਗਦਾ ਜਹਾਜ਼ ਖਾਲੀ ਹੋ ਜਾਊਗਾ। ਲੈ ਅੱਜ ਬੱਦਲ ਹੋ ਗਿਆ ਇੱਥੇ, ਮੌਸਮ ਦੇਖ ਲੈ ਕਿੰਨਾ ਵਾ, ਠੰਡ ਹੋ ਗਈ, ਲੋਕ ਤਾਂ ਜੈਕਟ ਜੂਕਟ ਵੀ ਨਹੀਂ ਲੈ ਕੇ ਆਏ। ਲੈ ਵੀ ਜਹਾਜ਼ ਤਿਆਰ ਖੜਾ, ਬਟ ਬਾਰਿਸ਼ ਹੋਣ ਲੱਗ ਗਈ, ਇਹਨਾਂ ਨੇ ਮੈਨੂੰ ਲੱਗਦਾ ਭਿਓ ਦੇਣੇ ਆ ਇੱਥੇ ਹੀ ਅੱਜ। ਲੈ ਵੀ ਤੋਰੇ ਤਾਂ ਹੈ ਹੁਣ, ਪੈਦਲ ਹੀ ਲੈ ਕੇ ਜਾਊਂਗੇ ਕਹਿੰਦੇ ਸਿਰੇ ਤੱਕ, ਜਹਾਜ਼ ਤੱਕ ਪੈਦਲ ਹੀ ਚੱਲੋ ਕਹਿੰਦੇ। ਜਹਾਜ਼ ਸਾਹਮਣੇ ਖੜਾ, ਜਾਂਦੇ ਆ ਲੋਕੀ ਲਾਈਨਾਂ ਲਾਈ। ਠੰਡ ਬਹੁਤ ਹੋ ਗਈ ਯਾਰ। Ready ready ready. ਠੰਡ ਬਹੁਤ ਹੋ ਗਈ ਯਾਰ, ਬਹੁਤ ਠੰਡ ਲੱਗਦੀ ਹੈ। ਛੋਟੀ ਏਅਰਲਾਈਨਾਂ ਦਾ ਇਹ ਫਾਇਦਾ ਬੰਦਾ ਇਹਨੂੰ ਪਲੇਨ ਦੇ ਕੋਲ ਜਾਂਦੇ ਆ ਤੁਸੀਂ, ਵਿੱਚੋਂ ਵਿੱਚ ਨਹੀਂ ਜਾਂਦੇ ਹੈਗੇ। ਲੈ ਦੇਖ, ਸੋ ਫਾਈਨਲੀ ਪਹੁੰਚ ਗਏ ਵਿੱਚ। ਆਪਣੀ ਦੋ ਘੰਟੇ ਦੀ ਫਲਾਈਟ ਆ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ, ਇਸ ਕਰਕੇ ਛੇਤੀ ਲੰਘ ਜਾਣਾ ਹੈ ਟਾਈਮ। ਸੋ ਮਿੱਤਰੋ, ਫਾਈਨਲੀ ਪਹੁੰਚ ਗਏ ਆਪਾਂ ਆਪਣੇ ਡੈਸਟੀਨੇਸ਼ਨ 'ਤੇ। ਐਗਜ਼ੈਕਟ ਟਾਈਮ 'ਤੇ ਫਲਾਈਟ ਲੱਗ ਗਈ, ਬਹੁਤ ਜ਼ਿਆਦਾ ਲੇਟ ਨਹੀਂ ਹੋਈ। ਅਤੇ ਬਾਹਰ ਦਾ ਮੌਸਮ, ਧੁੱਪ ਲੱਗਦੀ ਐ ਫੁੱਲ। ਬਾਹਰ ਤਾਂ ਧੁੱਪ ਪੂਰੀ ਪਈ ਆ, ਐਨ ਗਰਮੀ ਆ ਇੱਥੇ, ਗਰਮੀ। ਅੱਗੇ ਬੱਸ ਲੈਣ ਆਈ ਵੀ ਆ ਸਾਨੂੰ, ਆਇਓ ਬੱਸ 'ਤੇ ਚੱਲਦੇ ਆ। ਇੱਥੇ ਗਰਮੀ ਆ ਬਹੁਤ ਜ਼ਿਆਦਾ ਬਈ, ਯਾਨੀ ਯੂਕੇ ਵੀ ਗਰਮੀ ਸੀਗੀ ਬਟ ਇੱਥੇ ਵੀ ਗਰਮੀ ਆ। ਹੁਣ ਆਪਾਂ ਏਅਰਪੋਰਟ ਚੱਲਦੇ ਆ, ਫਿਰ ਦਿਖਾਉਂਦੇ ਆ।
ਬੱਸ ਤੋਂ ਨਾ ਮੈਨੂੰ ਲੱਗਦਾ ਕਹਿੰਦੇ ਪਲੇਨ ਤੋਂ ਟਰਮੀਨਲ ਦੂਰ ਲੱਗਦਾ ਜਿੱਥੇ ਜਾਣਾ, ਇਸ ਕਰਕੇ ਬੱਸ ਦੇ ਵਿੱਚ ਲੈ ਕੇ ਜਾ ਰਹੇ ਹਾਂ। ਕਰੀਬ ਦੋ ਮਿੰਟ ਦੱਸਦਾ ਵੀ ਦੋ ਮਿੰਟ ਲੱਗਣਗੇ।
ਸੋ ਫਾਈਨਲੀ ਅੰਦਰ ਆ ਗਏ ਜੀ, ਪਾਸਪੋਰਟ ਕੰਟਰੋਲ ਹੋਣਾ ਹੁਣ ਇੱਥੇ। ਲਾਈਨਾਂ ਲੂਈਨਾਂ ਲੱਗਣਗੀਆਂ ਮੈਨੂੰ ਲੱਗਦਾ।
ਦੋਸਤੋ, ਸ਼੍ਰੀ ਦੁਰਗਾ ਮਹਾਵੀਰ ਦਲ ਕੋਵੈਂਟਰੀ ਤੇ ਸ਼੍ਰੀ ਦੁਰਗਾ ਮਹਾਵੀਰ ਦਲ ਬਰੇਸ਼ੀਆ ਵੱਲੋਂ ਪੰਜ ਜੁਲਾਈ ਦਿਨ ਸ਼ਨੀਵਾਰ ਨੂੰ ਮਹਾਮਾਈ ਦਾ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ। ਕੋਵੈਂਟਰੀਆਂ ਦੀਆਂ ਸੰਗਤਾਂ ਵੱਲੋਂ
ਤਿੰਨ ਸੌ ਅੱਸੀ ਵੀਆ ਸਟੋਨੀ ਸਟੈਂਟਨ ਰੋਡ ਕੋਵੈਂਟਰੀ ਵਿਖੇ ਕਰਵਾਇਆ ਜਾ ਰਿਹਾ। ਬਰੇਸ਼ੀਆ ਇਟਲੀ ਦੀਆਂ ਸੰਗਤਾਂ ਵੱਲੋਂ ਕਸਤਲਵੈਰ ਦੇ ਮੰਦਿਰ ਦੇ ਵਿੱਚ ਇਟਲੀ ਦੇ ਵਿੱਚ ਇਹ ਜਾਗਰਣ ਕਰਾਇਆ ਜਾ ਰਿਹਾ। ਸੋ ਜਿਹੜੀਆਂ ਵੀ ਸੰਗਤਾਂ ਲੈਸਟਰ, ਲਫਰੋ, ਕੋਵੈਂਟਰੀ, ਡਰਬੀ ਇਸ ਏਰੀਏ ਦੀਆਂ, ਉਹ ਸ਼ਨੀਵਾਰ ਨੂੰ ਕੋਵੈਂਟਰੀ ਵਿਖੇ ਜ਼ਰੂਰ ਦਰਸ਼ਨ ਦਿਓ। ਤੇ ਜਿਹੜੀਆਂ ਸੰਗਤਾਂ ਬਰੇਸ਼ੀਆ, ਬੈਰਗਾਮੋ, ਮਾਨਤੋਵਾ ਜਾਂ ਇਸ ਇਲਾਕੇ ਦੀਆਂ ਕੋਈ ਵੀ ਸੰਗਤਾਂ ਮਾਤਾ ਦੀ ਹਾਜ਼ਰੀ ਭਰਨ ਜ਼ਰੂਰ ਆਇਓ ਸ਼ਨੀਵਾਰ ਕਸਤਲਵੈਰ ਦੇ ਕ੍ਰਿਮੋਨਾ ਦੇ ਵਿੱਚ। ਜੈ ਮਾਤਾ ਦੀ।
ਯੂਰਪੀਅਨ ਪਾਸਪੋਰਟ ਇੱਕ ਤਰਫ ਤੇ ਬਾਕੀ ਦੇ ਇੱਕ ਤਰਫ, ਇਹ ਕਹਿ ਰਹੇ ਆ ਜੀ। ਯੂਰਪੀਅਨ ਪਾਸਪੋਰਟ ਛੇਤੀ ਛੇਤੀ ਨਿਕਲ ਜਾਣਾ ਮੈਨੂੰ ਲੱਗਦਾ ਸੀ ਤਾਂ। ਪਾਸਪੋਰਟ ਕਹਿੰਦੇ ਹੱਥ 'ਚ ਫੜ ਕੇ ਰੱਖੋ ਮੂਹਰੇ, ਤਾਂ ਕਿ ਪਤਾ ਲੱਗ ਜਾਵੇ ਭਾਈ ਕਿੱਧਰ ਨੂੰ ਜਾਣਾ ਤੁਸੀਂ। ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। Automatic system. ਲਓ ਜੀ, ਦੋ ਮਿੰਟਾਂ 'ਚ ਬਾਹਰ। ਯੂਰਪੀਅਨ ਪਾਸਪੋਰਟ ਨੂੰ ਬੜੀ ਛੇਤੀ ਕੱਢ ਦਿੰਦੇ ਆ ਬਾਹਰ, ਮਿੰਟ ਦੋ ਲੱਗੇ ਆ ਬਸ। ਤੇ ਬਾਕੀਆਂ ਦੀ ਲਾਈਨ ਲੱਗੀ ਵੀ ਆ ਸਾਡੀ ਸਾਰਿਆਂ ਦੀ। ਸੋ ਸਮਾਨ ਜਿਹਦਾ ਆਣਾ ਉਹ ਖੜ ਗਏ ਆ, ਪਰ ਮੇਰੇ ਕੋਲ ਸਮਾਨ ਕੋਈ ਹੈ ਹੀ ਨਹੀਂ ਜਿਹੜਾ ਜਮ੍ਹਾਂ ਕਰਵਾਇਆ ਹੋਵੇ। ਮੇਰੇ ਕੋਲ ਇੱਕ ਹੀ ਬੈਗ ਸੀਗਾ ਆਹ ਵਾਲਾ, ਉਹ ਮੈਂ ਲੈ ਲਿਆ। ਤੇ ਦੋਸਤੋ ਹੁਣ ਆਪਾਂ ਨੇ ਫੜਨੀ ਇੱਥੇ ਤੋਂ ਬੱਸ ਜਿੱਥੇ ਆਪਾਂ ਨੇ ਜਾਣਾ, ਠੀਕ ਹੈ। ਤੇ ਬੱਸ ਫੜ ਕੇ ਫਿਰ ਆਪਾਂ ਅੱਗੇ ਚੱਲਣਾ, ਫਿਰ ਇੱਥੇ ਦੇ ਲੋਕਾਂ ਨਾਲ ਮਿਲਣਾ ਹੈ, ਦੇਸ਼ ਦੇਖਣਾ। ਜੇ ਤੁਸੀਂ ਮੇਰਾ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜ਼ਰੂਰ ਕਰ ਲਿਓ। ਤੇ ਇਹ ਦੇਸ਼ ਦੀਆਂ ਪੂਰੀਆਂ ਵੀਡੀਓ ਹੁਣ ਆਉਣੀਆਂ ਅੱਗੇ ਅੱਗੇ। ਇੱਧਰ ਨੂੰ ਐਗਜ਼ਿਟ ਐਗਜ਼ਿਟ ਆ ਜੀ, ਆਪਾਂ ਐਗਜ਼ਿਟ ਹੋ ਰਹੇ ਹਾਂ, ਬਾਹਰ ਜਾਣਾ ਆਪਾਂ ਨੇ ਇੱਧਰ ਨੂੰ। ਲਓ ਜੀ, ਆਪਾਂ ਆ ਗਏ ਆ ਤਕਰੀਬਨ ਬਾਹਰ। ਏਅਰਪੋਰਟ ਤੋਂ ਬਾਹਰ ਤਾਂ ਨਹੀਂ ਆਏ, ਪਰ ਉੱਦਾਂ ਤਕਰੀਬਨ ਤਕਰੀਬਨ ਬਾਹਰਲੀ ਸਾਈਡ ਤੇ ਪਹੁੰਚ ਗਏ ਆ। ਆਪਾਂ ਹੁਣ ਇੱਥੇ ਤੇ ਫੜਨੀ ਆ ਬੱਸ, ਰਸ਼ ਹੈਗਾ ਬਹੁਤ ਜ਼ਿਆਦਾ। ਹੂੰ ਆਪਾਂ ਨੂੰ ਦੇਖਣਾ ਪੈਣਾ ਬੱਸ ਮਿਲਣੀ ਕਿੱਥੇ ਤੇ ਆ। A T M, change, exchange, ਬਿਲੇਤਰੀਆ, ticket, ਬੱਸ, ਉਧਰ ਆ ਬੱਸ।
ਬੱਸ ਪਤਾ ਕਰਦੇ ਆ। ਆਪਾਂ ਜਿਸ ਦੇਸ਼ ਵਿੱਚ ਆਏ ਆ, ਇਹਦਾ ਨਾਮ ਹੈ ਜੀ ਇਟਲੀ, ਠੀਕ ਹੈ। ਆਪਾਂ ਇਟਲੀ ਰਹਿਣ ਰਹਿਣਗੇ ਹੁਣ ਅੱਠ ਦਸ ਦਿਨ। ਉਹ ਜੀ ਟ੍ਰੇਨ ਦੀ ਟਿਕਟ ਮਿਲ ਗਈ ਆ, ਸੱਤ ਨੰਬਰ ਕਾਊਂਟਰ ਤੋਂ ਜਾਣੀ ਆ, ਨੌਂ ਯੂਰੋ ਦੀ ਟਿਕਟ ਆਈ ਆ। ਉਹਨੇ ਬ੍ਰੇਸ਼ੀਆ ਸਟੇਸ਼ਨ ਤੇ ਪਹੁੰਚਾ ਦੇਣਾ ਆਪਾਂ ਨੂੰ। ਆਪਾਂ ਨੇ ਇੱਥੇ ਤੋਂ ਜਾਣਾ ਪਹਿਲਾਂ ਬ੍ਰੇਸ਼ੀਆ, ਫਿਰ ਬ੍ਰੇਸ਼ੀਆ ਤੋਂ ਆਪਾਂ ਜਾਵਾਂਗੇ ਅੱਗੇ। ਸਟੇਸ਼ਨ ਦੇ ਬਾਹਰ ਨਿਕਲਣ ਲੱਗੇ ਆ, ਦੇਖੋ, ਵਾਹ ਜੀ ਵਾਹ, ਇਹ ਹੈ ਇਤਾਲੀਆ, ਇਟਲੀ, ਇਟਲੀ, ਇਟਲੀ ਪਹੁੰਚ ਗਏ ਇਟਲੀ। ਆਫਟਰ ਲੌਂਗ ਟਾਈਮ, ਇੱਕ ਸਾਲ ਬਾਅਦ ਇਟਲੀ ਪਹੁੰਚੇ ਆ ਜੀ। ਹੁਣ ਆਪਾਂ ਨੇ ਜਾਣਾ ਜੀ ਸੱਤ ਨੰਬਰ ਕਾਊਂਟਰ ਤੇ। ਉਹ ਮੈਨੂੰ ਲੱਗਦਾ ਮੈਨੂੰ ਉਡੀਕ ਰਿਹਾ ਬੜਾ ਸੱਤ ਨੰਬਰ ਵਾਲਾ। ਆ ਗਿਆ ਭਗਤ ਜੀ, ਆ ਗਿਆ। ਸੋ ਸੱਤ ਨੰਬਰ ਬ੍ਰੇਸ਼ੀਆ, ਸਾਢੇ ਬਾਰਾਂ, ਬਾਰਾਂ ਵੱਜ ਕੇ ਪੱਚੀ ਮਿੰਟ ਤੇ ਜਾਣੀ ਆ। ਮੈਨੂੰ ਲੱਗਦਾ ਜਿਹੜੀ ਇਹ ਸਾਢੇ ਗਿਆਰਾਂ ਜਾਣੀ ਤੇ ਉਹ ਨਿਕਲ ਗਈ। ਲੈ ਵੀ ਆਪਣੇ ਕੋਲ ਇੱਕ ਘੰਟਾ, ਹੁਣ ਇੱਕ ਘੰਟਾ ਉਰੇ ਖੜਨਾ ਪੈਣਾ। ਬਸ ਹੁਣੀ ਹੁਣੀ ਨਿਕਲ ਗਈ। ਲਓ ਜੀ, ਇਦਾਂ ਦੀ ਟਿਕਟ ਦਿੱਤੀ ਹੈ ਮੈਨੂੰ ਉਹਨੇ ਕੱਢ ਕੇ ਨੌਂ ਯੂਰੋ ਦੀ, ਸਾਢੇ ਨੌਂ ਯੂਰੋ ਦੀ। ਬ੍ਰੇਸ਼ੀਆ ਕਹਿੰਦੀ ਸਟੇਸ਼ਨ ਤੇ ਲੈ ਕੇ ਜਾਊਗੇ ਤੈਨੂੰ। ਬ੍ਰੇਸ਼ੀਆ ਸਟੇਸ਼ਨ ਤੋਂ ਫਿਰ ਮੈਂ ਆਪਣੇ ਇੱਕ ਫਰੈਂਡ ਨੂੰ ਫੋਨ ਕਰਤਾ, ਉਹ ਮੈਨੂੰ ਲੈਣ ਆ ਜਾਊਗਾ ਤੇ ਬ੍ਰੇਸ਼ੀਆ ਤੱਕ ਆਪਾਂ ਜਾਵਾਂਗੇ ਇਸ ਬੱਸ ਦੇ ਵਿੱਚ। ਇੱਥੋਂ ਵੈਸੇ ਟ੍ਰੇਨ ਵੀ ਜਾਂਦੀ ਆ, ਪਰ ਹੁਣ ਮੈਨੂੰ ਇੱਥੋਂ ਟ੍ਰੇਨ ਸਟੇਸ਼ਨ ਜਾਣਾ ਪੈਣਾ ਤਾਂ ਫਿਰ ਟ੍ਰੇਨ ਸਟੇਸ਼ਨ ਤੋਂ ਫਿਰ ਟ੍ਰੇਨ ਫੜਨੀ ਪੈਣੀ। ਟਾਈਮ ਤਾਂ ਉੱਥੇ ਹੀ ਆ, ਉੱਥੇ ਹੀ ਪਹੁੰਚਣੀ ਗੱਲ। ਸੋ ਇਹਦੇ ਨਾਲੋਂ ਬੈਟਰ ਆ ਵੀ ਬੱਸੇ ਫੜੀ ਜਾਵੇ।
ਦੋਸਤੋ, ਜੇ ਹਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਰੂਰ ਕਰ ਲਿਓ, ਕਿਉਂਕਿ ਇਟਲੀ ਦੀ ਪੂਰੀ ਸੀਰੀਜ਼ ਚੱਲਣੀ ਆ ਹੁਣ, ਪੂਰੀਆਂ ਫਿਲਮਾਂ, ਪੂਰੀਆਂ ਵੀਡੀਓ ਆਉਣੀਆਂ, ਫਿਲਮਾਂ ਕਹਿ ਤਾ ਸੌਰੀ, ਵੀਡੀਓ ਆਉਣੀਆਂ ਇੱਥੇ ਦੀਆਂ ਪੂਰੀਆਂ।
ਇਟਲੀ ਦਾ ਮਾਹੌਲ ਇਸ ਵਕਤ ਕਿੱਦਾਂ ਦਾ, ਉਹ ਤੁਹਾਨੂੰ ਦਿਖਾਵਾਂ। ਇੱਥੇ ਏਅਰਪੋਰਟ ਦੇ ਬਾਹਰ ਰਸ਼ ਦੇਖੋ ਕਿੰਨਾ। ਮੌਸਮ ਬਹੁਤ ਵਧੀਆ, ਗਰਮੀ ਆ ਤੇ ਯੂਕੇ ਦੀ ਤੀਹ ਡਿਗਰੀ ਔਰ ਇੱਥੇ ਦੀ ਮੈਂ ਕਹਿੰਦਾ ਪੈਂਤੀ ਚਾਲੀ ਪੈਂਤੀ ਡਿਗਰੀ ਇੱਕੇ ਬਰਾਬਰ ਆ। ਪਤਾ ਨਹੀਂ ਕਿ ਉੱਥੇ ਗਰਮੀ ਜ਼ਿਆਦਾ ਲੱਗਦੀ ਹੈ। ਇੱਥੇ ਤਕਰੀਬਨ ਹੁਣ ਸਤਾਈ ਅਠਾਈ ਡਿਗਰੀ, ਇੱਥੇ ਵੀ ਤੀਹ ਡਿਗਰੀ ਟੈਂਪਰੇਚਰ ਦੱਸ ਰਿਹਾ, ਸੌਰੀ, ਪਰ ਇੱਥੇ ਉਨੀ ਨਹੀਂ ਲੱਗ ਰਹੀ ਜਿੰਨੀ ਯੂਕੇ 'ਚ ਲੱਗਦੀ ਹੈ। ਫਰਕ ਆ ਥੋੜ੍ਹਾ ਜਿਹਾ ਮੌਸਮ ਦਾ, ਪਤਾ ਨਹੀਂ ਹਿਊਮਿਡਿਟੀ ਦਾ ਫਰਕ ਹੋਣਾ ਜਾਂ ਕੋਈ ਹੋਰ। ਬੱਸ ਤਾਂ ਲੱਗ ਚੁੱਕੀ ਆ ਬਰੇਸ਼ੀਆ ਦੀ, ਪਰ ਹਜੇ ਵੀ ਅੱਧਾ ਘੰਟਾ ਪਿਆ, ਸਾਢੇ ਬਾਰਾਂ ਵਜੇ ਚੱਲਣੀ ਆ, ਹਜੇ ਬਾਰਾਂ ਵਜੇ ਆ, ਅੱਧਾ ਘੰਟਾ ਹਜੇ ਹੋਰ ਪਿਆ ਆਪਣਾ। ਇੱਥੇ ਇਟਲੀ ਦੇ ਵਿੱਚ ਨਾ ਕਹਿੰਦੇ ਆਪਣੇ ਪੰਜਾਬੀ ਬਹੁਤ ਆ, ਜਾਣੀ ਚਾਹੇ ਚੜ੍ਹਦੇ ਪੰਜਾਬ ਦੇ ਹੋਣ ਚਾਹੇ ਲਹਿੰਦੇ ਪੰਜਾਬ ਦੇ। ਤੇ ਮੇਰੇ ਨਾਲ ਵੀ ਪਾਕਿਸਤਾਨੀ ਭਾਜੀ ਬੈਠੇ ਆ, ਉਹ ਤੋਂ ਅੱਗੇ ਵੀ ਇੰਡੀਅਨ ਪੰਜਾਬੀ ਬੈਠੇ ਆ, ਤਾਂ ਪੰਜਾਬੀ ਬਹੁਤ ਆ ਜੀ ਇੱਥੇ।
Signori, per favore, mettiamoci sulla linea gialla, stay on the platform on the yellow line.
Line ਲਾ ਕੇ ਖੜੇ ਹੋ ਕਹਿੰਦੇ ਜੇ ਬੱਸ ਚੜ੍ਹਨਾ, ਨਹੀਂ ਨਹੀਂ ਕਹਿੰਦੇ ਲੈ ਕੇ ਜਾਣਾ।
ਬੈਰਗਾਮੋ ਏਅਰਪੋਰਟ ਤੋਂ ਇੱਕ ਘੰਟੇ ਦੀ ਡਰਾਈਵ ਆ ਬ੍ਰੇਸ਼ੀਆ ਸਟੇਸ਼ਨ ਦੀ, ਇੱਕ ਘੰਟਾ ਜਾਂ ਪੰਜਾਹ ਕੁ ਮਿੰਟ ਦੀ ਕਹਿ ਲਓ, ਹਨਾ, ਇੰਨਾ ਕੁ ਟਾਈਮ ਲੱਗਣਾ। ਲਓ ਵੀ ਦੋਸਤੋ, ਬ੍ਰੇਸ਼ੀਆ ਪਹੁੰਚ ਗਿਆ ਮੈਂ। ਬ੍ਰੇਸ਼ੀਆ ਬੱਸ ਸਟੈਂਡ ਤੇ ਖੜਾ ਇਸ ਵਕਤ। ਓ ਮਾਈ ਗੋਡ, ਮੇਰੀ ਬੱਸ ਲੰਘ ਗਈ। ਓ ਮਾਮਾ ਮੈਂ ਮੇਰੀ ਬੱਸ ਲੰਘ ਗਈ ਓਏ, ਮੇਰੀ ਬੱਸ ਲੰਘ ਗਈ। ਮੈਂ ਪਹੁੰਚਿਆ ਇੱਥੇ ਬੱਸ ਸਟਾਪ ਤੇ, ਜਦ ਨੂੰ ਮੇਰੀ ਬੱਸ ਲੰਘ ਗਈ। ਹੁਣ ਮੈਨੂੰ ਦੇਖਣਾ ਪੈਣਾ ਕਿੰਨੇ ਵਜੇ ਆ, ਜਾਂ ਮੈਨੂੰ ਫਰੈਂਡ ਨੂੰ ਵੀ ਫੋਨ ਕਰਨਾ ਪੈਣਾ ਵੀ ਭਾਈ ਆ ਕੇ ਮੈਨੂੰ ਲੈ ਜੀ ਇੱਥੇ ਤੇ, ਕਿਉਂਕਿ ਅਗਲੀ ਬੱਸ ਪਤਾ ਨਹੀਂ ਕਿੰਨੇ ਵਜੇ ਜਾਣੀ ਆ। ਬ੍ਰੇਸ਼ੀਆ 'ਚ ਨਾ ਬਹੁਤ ਸਾਰੇ ਪਾ ਆਪਣੇ ਪੰਜਾਬੀ ਲੋਕ ਬਹੁਤ ਆ ਇੱਥੇ, ਚਾਹੇ ਉਹ ਫਿਰ ਚੜ੍ਹਦੇ ਪੰਜਾਬ ਦੇ ਹੋਣ ਚਾਹੇ ਲਹਿੰਦੇ ਪੰਜਾਬ ਦੇ, ਹੈ ਪੰਜਾਬੀ ਜ਼ਿਆਦਾ, ਅਤੇ ਉਹਨਾਂ ਦੀ ਤਦਾ ਤਾਦਾਦ ਬਹੁਤ ਜ਼ਿਆਦਾ ਹੈ ਉਰੇ। ਅਤੇ ਮੇਰੇ ਨਾਲ ਪਾਕਿਸਤਾਨੀ ਆਇਆ ਸੀਗਾ ਇੱਕ ਉੱਥੋਂ ਏਅਰਪੋਰਟ ਤੋਂ, ਉਹ ਵੀ ਦੱਸਦਾ ਸੀਗਾ, ਕਹਿੰਦਾ ਇੱਥੇ ਵੀ ਪਾਕਿਸਤਾਨੀ ਯਾਰ ਆਪਣੇ ਇੰਡੀਅਨ ਪੰਜਾਬੀ ਜਿਹੜੀ ਉਹਨਾਂ ਦੀ ਤਾਦਾਦ ਹੀ ਜ਼ਿਆਦਾ। ਅਤੇ ਉਹ ਸਾਹਮਣੇ ਟ੍ਰੇਨ ਸਟੇਸ਼ਨ ਹੈ ਜੀ, ਸਾਹਮਣੇ ਆਹ ਟ੍ਰੇਨ ਸਟੇਸ਼ਨ ਹੈ ਜੀ ਇੱਥੇ ਦਾ, ਅਤੇ ਆਹ ਹੈਗਾ ਜੀ ਬੱਸ ਸਟੈਂਡ। ਇਟਲੀ ਦੇ ਸ਼ਹਿਰ ਬ੍ਰੇਸ਼ੀਆ ਦੇ ਵਿੱਚ ਖੜ੍ਹਾ ਇਸ ਵਕਤ ਮੈਂ। ਹੁਣ ਮੈਂ ਦੇਖਣਾ ਟਾਈਮ ਟੇਬਲ ਵੀ ਕਿੰਨੇ ਵਜੇ ਮੈਨੂੰ ਅੱਗੇ ਨੂੰ ਬੱਸ ਮਿਲਦੀ ਆ। ਬੱਸ ਸਟੈਂਡ ਦੇ ਅੰਦਰ ਪਤਾ ਕਰਕੇ ਆਉਂਦਾ ਵੀ ਕਿੰਨੇ ਵਜੇ ਆ ਹੁਣ, ਤੇ ਦੇਖਣਾ ਪੈਣਾ ਟਾਈਮ ਟੇਬਲ, ਦੇਖਦੇ ਆ ਫਿਰ ਪਤਾ ਲੱਗੂਗਾ ਵੀ ਕਿੰਨੇ ਵਜੇ ਆ। ਕਰੀਬ ਪੱਚੀ ਤੀਹ ਸਾਲ ਬਾਅਦ ਮੈਂ ਆਹ ਟ੍ਰੇਨ ਸਟੇਸ਼ਨ 'ਤੇ ਆਇਆ। ਉਥੋਂ ਪਹਿਲਾਂ ਆਉਂਦੇ ਹੁੰਦੇ ਸੀਗੇ ਲਗਾਤਾਰ ਕੰਟੀਨਿਊ, ਜਾਂ ਕਿਤੇ ਜਾਣਾ ਹੁੰਦਾ ਸੀਗਾ ਨਾ, ਜਦ ਆਉਂਦੇ ਹੁੰਦੇ ਸੀਗੇ। ਅੱਜ ਟ੍ਰੇਨ ਸਟੇਸ਼ਨ ਦੇ ਅੰਦਰ ਜਾ ਕੇ ਵੀ ਦੇਖ ਲਈਏ। ਟਿਕਟ ਲੈ ਲਿਆ ਮੈਂ, ਜਿੱਥੇ ਮੈਂ ਜਾਣਾ ਕੋਈ ਇਨਸਾਨੋ ਦੀ ਓਲੀ, ਉਹਦੇ ਲਾਗੇ ਇੱਕ ਹੋਰ ਸਟੇਸ਼ਨ ਪੈਂਦਾ ਵਰੋਲਾ ਨੋਵਾ। ਹੁਣ ਮੈਂ ਉੱਥੇ ਤੱਕ ਜਾਊਂਗਾ, ਉਹ ਬਿਲਕੁਲ ਲਾਗੇ ਪੈਂਦਾ, ਉੱਥੇ ਤੇ ਦਸ ਮਿੰਟ ਦੀ ਡਰਾਈਵ ਆ। ਫਿਰ ਉਹ ਮੇਰਾ ਫਰੈਂਡ ਉੱਥੇ ਆ ਜਾਊਗਾ, ਕਿਉਂਕਿ ਫਿਲਹਾਲ ਉਹ ਕੰਮ 'ਤੇ ਆ, ਮੈਂ ਇਹ ਡਿਸਟਰਬ ਨਹੀਂ ਕਰਨਾ ਚਾਹੁੰਦਾ ਵੀ ਕੰਮ 'ਤੇ ਆ ਵਿਚਾਰਾ, ਹੈ ਨਾ। ਜਦ ਉਹਨਾਂ ਨੇ ਕੰਮ ਛੱਡਣਾ, ਮੈਂ ਵਰੋਲਾ ਨੋਵਾ ਪਹੁੰਚ ਜਾਣਾ, ਫਿਰ ਸਿੱਧਾ ਮੈਨੂੰ ਵਰੋਲਾ ਨੋਵਾ 'ਤੇ ਚੱਕ ਲੈਣਗੇ। ਮੈਂ ਕਿਹਾ ਜਦ ਤੱਕ ਟ੍ਰੇਨ ਆਉਣੀ ਹੈ ਤਦ ਤੱਕ ਕੁਛ ਥੋੜ੍ਹਾ ਬਹੁਤਾ ਠੰਡਾ ਠੁੰਡਾ ਹੀ ਪੀ ਲਈਏ ਕੋਈ, ਹੈ ਨਾ, ਕਿਉਂਕਿ ਗਰਮੀ ਇੱਥੇ ਵੀ ਕਾਫੀ ਆ। ਬ੍ਰੇਸ਼ੀਆ ਸਟੇਸ਼ਨ ਦੇ ਬਿਲਕੁਲ ਸਾਹਮਣੇ ਵਾਲੀ ਬਾਰ 'ਚ ਬੈਠ ਗਿਆ ਮੈਂ ਆ ਕੇ, ਇੱਕ ਠੰਡੀ ਜਿਹੀ ਬੀਅਰ ਲੈ ਲਈ ਅਤੇ ਗਰਮੀ ਦਾ ਮੌਸਮ ਆ, ਬਹੁਤ ਸਾਲਾਂ ਬਾਅਦ ਇੱਥੇ ਆ ਕੇ ਬੈਠੇ ਆ ਇਸ ਏਰੀਏ 'ਚ, ਇਸ ਜਗ੍ਹਾ 'ਤੇ ਵਧੀਆ ਲੱਗਦਾ ਪੁਰਾਣਾ ਬ੍ਰੇਸ਼ੀਆ ਦੇਖਣਾ। ਇੱਥੇ ਆਪਣੇ ਬਹੁਤ ਸਾਰੇ ਲੋਕਾਂ ਨੇ ਆਪਦੇ ਕੰਮ ਕਰ ਲਏ, ਹੁਣ ਤਾਂ ਬੜੇ ਤਕੜੇ ਤਕੜੇ ਕੰਮ ਕਰੇ ਹੋਏ ਆ। ਤੁਹਾਨੂੰ ਇੱਕ ਇੱਕ ਕਰਕੇ ਕਈ ਲੋਕਾਂ ਨਾਲ ਮਿਲਾਉਂਗੇ ਜਿਹੜੇ ਇੱਥੇ ਆ ਕੇ ਜਿਨ੍ਹਾਂ ਨੇ ਆਪਣੇ ਕੰਮ ਕਰੇ, ਕਾਮਯਾਬ ਹੋਏ, ਬੜੇ ਬੜੇ ਬਿਜ਼ਨਸ ਬਣਾਏ, ਫਾਰਮ ਬਣਾਏ, ਉਹਨਾਂ ਲੋਕਾਂ ਨੂੰ ਮਿਲੂੰਗੇ ਆਪਾਂ। ਸੋ ਤੁਸੀਂ ਦੇਖਦੇ ਰਹੋ, ਸਬਸਕ੍ਰਾਈਬ ਕਰ ਲਿਓ ਮੇਰਾ ਚੈਨਲ। ਤੇ ਹਜੇ ਦੋ ਵੱਜ ਕੇ ਚਾਲੀ ਮਿੰਟ 'ਤੇ ਆਪਣੀ ਟ੍ਰੇਨ ਆ, ਜਦ ਤੱਕ ਆਪਾਂ ਉਰੇ ਬੈਠ ਕੇ ਆਨੰਦ ਲੈਂਦੇ ਹਾਂ, ਬਾਅਦ ਵਿੱਚ ਆਪਾਂ ਟ੍ਰੇਨ 'ਚ ਚੱਲਾਂਗੇ। ਦਰਖਤਾਂ ਦੀ ਕਟਿੰਗ ਦੇਖ ਕਿੰਨੀ ਸੋਹਣੀ ਕਰੀ ਵੀ ਆ, ਹਨਾ।
ਬਰੇਸ਼ੀਆ ਸਟੇਸ਼ਨ ਦੇ ਸਾਹਮਣੇ ਆ ਇਹ। ਲੈ ਵੀ ਆਪਣਾ ਟਾਈਮ ਹੋ ਗਿਆ, ਚੱਲੀਏ ਹੁਣ। ਸੋਲਾਂ ਨੰਬਰ ਇੱਧਰ ਆ ਜੀ, ਪੰਦਰਾਂ ਨੰਬਰ ਆ, ਸੌਰੀ ਮੈਂ ਸੋਲਾਂ ਕਹੀ ਜਾਂਦਾ, ਪੰਦਰਾਂ ਨੰਬਰ ਪਲੇਟਫਾਰਮ ਤੇ ਜਾਣਾ ਆਪਾਂ। ਪਲੇਟਫਾਰਮ ਨੂੰ ਕਹੇ ਕਹਿੰਦੇ ਜੀ ਬਿਨਾਰੀਓ। ਸੋਹਣਾ ਬਣਿਆ ਹੋਇਆ ਨਾ ਟ੍ਰੇਨ ਸਟੇਸ਼ਨ, ਐਨ ਚਮਕਦਾਰ, ਸਫਾਈ ਵੀ ਹੈਗੀ ਆ ਬਥੇਰੀ, ਇਹੋ ਜਿਹੀ ਗੱਲ ਨਹੀਂ ਵੀ ਗੰਦਾ ਨਹੀਂ ਹੈਗਾ। ਇਟਾਲੀਅਨ ਲੈਂਗੁਏਜ ਵੈਸੇ ਸੌਖੀ ਆ, ਜੇ ਇਹਨੂੰ ਸਿੱਖਣਾ ਚਾਹੇ ਕੋਈ, ਬਹੁਤ ਜ਼ਿਆਦਾ ਔਖੀ ਨਹੀਂ ਹੈਗੀ ਇਹ ਲੈਂਗੁਏਜ। ਆਹ ਆ ਗਿਆ ਜੀ ਪੰਦਰਾਂ ਸੋਲਾਂ, ਇੱਕ ਪਾਸੇ ਪੰਦਰਾਂ, ਇੱਕ ਪਾਸੇ ਸੋਲਾਂ। ਚੱਲ ਭਰਾਵਾ, ਆਹ ਦੇਖ ਲਓ ਜੀ ਉੱਪਰੋਂ ਪਲੇਟਫਾਰਮ, ਇਟਲੀ ਦੇ ਸ਼ਹਿਰ ਬਰੇਸ਼ੀਆ ਟ੍ਰੇਨ ਸਟੇਸ਼ਨ ਦੇ ਪਲੇਟਫਾਰਮ ਆ ਇਹ, ਸਾਫ ਸੁਥਰਾ। ਆਪਾਂ ਨੇ ਆਹ ਪੰਦਰਾਂ ਨੰਬਰ ਤੇ ਹੀ ਜਾਣਾ, ਕ੍ਰੇਮੋਨਾ। ਵੈਸੇ ਬਹੁਤ ਜ਼ਿਆਦਾ ਦੂਰ ਨਹੀਂ ਹੈਗਾ, ਪੰਦਰਾਂ ਤੋਂ ਵੀਹ ਮਿੰਟ ਦੂਰ ਆ ਜਿੱਥੇ ਮੈਂ ਜਾਣਾ। ਪਰ ਮੈਂ ਤਾਂ ਨਹੀਂ ਗਿਆ ਕਿਸੇ ਦੇ ਨਾਲ, ਮੈਂ ਫਿਰ ਪਹਿਲਾਂ ਪਹਿਲਾਂ ਵੀ ਦੱਸਿਆ, ਕਿਉਂਕਿ ਮੈਂ ਕਹਿੰਦਾ ਵੀ ਜੇ ਮੈਂ ਕਿਸੇ ਨਾਲ ਟੈਕਸੀ ਦੇ ਵਿੱਚ ਜਾਂ ਮੈਂ ਕਿਸੇ ਨਾਲ ਗੱਡੀ ਦੇ ਵਿੱਚ ਚਲੇ ਗਿਆ, ਕਿਸੇ ਫਰੈਂਡ ਨੂੰ ਬੁਲਾ ਕੇ, ਫਿਰ ਮੈਂ ਤਾਂ ਵੀਡੀਓ ਨਹੀਂ ਬਣਨੀ, ਫਿਰ ਮੈਂ ਤਾਂ ਦਿਖਾਇਆ ਨਹੀਂ ਜਾਣਾ ਰਸਤਾ ਸਾਰਾ। ਸੋ ਇਸ ਕਰਕੇ ਮੈਂ ਬੁਲਾਇਆ ਨਹੀਂ ਕਿਸੇ ਨੂੰ। ਲਓ ਜੀ ਟ੍ਰੇਨ ਆ ਗਈ ਆਪਣੀ, ਟਾਈਮ ਪਰ ਆ ਗਈ। ਚੱਲ ਭਰਾਵਾ ਅੰਦਰ ਗਾਹ ਤਾਂ ਗਰਮੀ ਬਹੁਤ ਆ। ਓ ਹੋ ਹੋ ਹੋ, ਸਾਫ ਸੁਥਰੀ ਟ੍ਰੇਨ ਆ, ਵਧੀਆ, ਏਸੀ ਚੱਲ ਰਿਹਾ ਅੰਦਰ, ਨਜ਼ਾਰਾ ਆ ਗਿਆ। ਇੱਥੇ ਬਹਿ ਜਾ ਮਿੱਤਰ, ਇੱਦਾਂ ਦੀ ਟ੍ਰੇਨ ਆ ਭਰਾਵਾ।
ਟ੍ਰੇਨ ਸਟੇਸ਼ਨਾਂ ਦੇ ਨਾਮ ਲਿਖੇ ਹੋਏ। ਆਪਾਂ ਨੇ ਜਾਣਾ ਚੌਥੇ ਸਟੇਸ਼ਨ 'ਤੇ, ਵੇਰੋਲਾ ਨੋਵਾ।
Fermate del percorso. Lasciate liberi i sedili da oggetti personali. Non appoggiate i piedi sui sedili e mantenete pulito il posto che occupate. Vi invitiamo ad abbassare la suoneria dei
ਦੋਸਤੋ, ਟ੍ਰੇਨ ਦੇ ਇਸ ਸੈਕਸ਼ਨ ਦੇ ਵਿੱਚ ਤੁਸੀਂ ਆਪ ਦਾ ਸਾਈਕਲ ਲੈ ਕੇ ਚੜ੍ਹ ਸਕਦੇ ਆ, ਉੱਥੇ ਪਾਰਕ ਕਰਕੇ ਤੁਸੀਂ ਆਪਣਾ ਆਰਾਮ ਨਾਲ ਬਹਿ ਜਾਓ। ਸਾਈਕਲ ਲਈ ਅਲੱਗ ਬਣਿਆ ਵਾ ਇਹਨਾਂ ਦਾ ਕੇਬਿਨ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਜੀ ਵਰੋਲਾ ਨੋਵਾ ਟ੍ਰੇਨ ਸਟੇਸ਼ਨ ਤੇ। ਇੱਥੇ ਬਾਹਰ ਆਪਣਾ ਫਰੈਂਡ ਆਇਆ ਹੋਣਾ ਲੈਣ। ਸਟੇਸ਼ਨ ਦੇ ਬਾਹਰ ਨਿਕਲਣਾ ਹੁਣ। ਅੰਦਰ ਏਸੀ ਤਾਂ ਐਨ, ਹੁਣ ਗਰਮੀ ਬਹੁਤ ਆ। ਸਾਹਮਣੇ ਖੜਾ ਮੈਨੂੰ ਲੱਗਦਾ ਵੀਰ ਇੱਥੇ ਆ, ਉਹ ਖੜੇ ਆ। ਆਜੋ ਆਜੋ ਆਜੋ, ਗੱਡੀ ਆ ਗਈ।
ਮੈਂ ਕਿਹਾ ਮੈਂ ਕਿਹਾ ਤੁਸੀਂ ਐਂ ਕਰਿਓ।
ਸੋ ਦੋਸਤੋ, ਇਹ ਸੀਗਾ ਜੀ ਅੱਜ ਦਾ ਸਾਡਾ ਬਲੌਗ। ਅਗਰ ਪਸੰਦ ਆਇਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ। ਤਦ ਤੱਕ ਨਮਸਤੇ, ਸਤਿ ਸ੍ਰੀ ਅਕਾਲ, ਸਲਾਮ, ਚਾਓ ਚਾਓ।